ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੀ ਰਣਨੀਤੀ ਨੂੰ, ਪ੍ਰੋਗਰਾਮ ਨੂੰ ਅ, ਲੈ ਕੇ ਜੀ?
ਅੱਜ ਦੀ ਰਣਨੀਤੀ ਦਾ ਪ੍ਰੋਗਰਾਮ ਸੀਗਾ ਸਾਡਾ ਚੰਡੀਗੜ੍ਹ ਜਾਣ ਦਾ। ਸਾਡੇ ਜਥੇਬੰਦੀ ਦੇ ਵੱਲੋਂ ਆਰਡਰ ਆਏ ਸੀ ਸਾਨੂੰ ਵੀ ਜਿੱਥੇ ਤੁਹਾਨੂੰ ਪੁਲਿਸ ਰੋਕਦੀ ਆ, ਤੁਸੀਂ ਉੱਥੇ ਰੁਕ ਜਾਣਾ, ਟਕਰਾਅ 'ਚ ਨਹੀਂ ਆਉਣਾ, ਵੀ ਨਾ ਤਾਂ ਰੋਡ ਜਾਮ ਕਰਨਾ, ਰਾਹਗੀਰਾਂ ਨੂੰ ਪਰੇਸ਼ਾਨ ਨਹੀਂ ਕਰਨਾ, ਆਪਦਾ ਸਾਈਡ ਤੇ ਬਹਿ ਜਾਣਾ, ਜਿੱਥੇ ਤੁਹਾਨੂੰ ਰੋਕਣਗੇ ਤੁਸੀਂ ਉੱਥੇ ਰੁਕ ਜਾਣਾ। ਸਾਨੂੰ ਇਹਨਾਂ ਨੇ ਟਮੋਟ ਰੋਕ ਲਿਆ, ਅਸੀਂ ਰੁਕ ਗਏ ਇੱਥੇ ਹੀ, ਇੱਥੇ ਹੀ ਮੋਰਚੇ ਲਾਏ ਹੋਏ ਨੇ ਸਾਡੇ। ਤੇ ਜਿੰਨਾ ਚਿਰ ਸਾਨੂੰ ਉੱਪਰੋਂ ਕਾਲ ਨਹੀਂ ਆਉਂਦੀ ਹਾਈ ਕਮਾਂਡ ਦੀ, ਉਹਨਾਂ ਦੇ ਹਿਸਾਬ ਨਾਲ ਜੋ ਸਾਨੂੰ ਹੁਕਮ ਆਊਗਾ ਅਸੀਂ ਉਹਦੇ ਹਿਸਾਬ ਨਾਲ ਅੱਗੇ ਚੱਲਾਂਗੇ।
ਇਹ ਪਿੱਛੋਂ ਫਿਰ ਕਿਹੜੀ ਜਗ੍ਹਾ ਤੋਂ ਚੱਲ ਕੇ ਆਏ ਸੀ ਤੁਸੀਂ?
ਪਿੱਛੋਂ ਅਸੀਂ ਆਪਣੇ ਮਲੌਦ ਬਲਾਕ ਦੇ ਵਿੱਚੋਂ ਚੱਲੇ ਹਾਂ ਜੀ, ਤੇ ਲੁਧਿਆਣਾ ਜ਼ਿਲ੍ਹਾ ਪੂਰਾ। ਤੇ ਬਾਕੀ ਦੇਖਦੇ ਹਾਂ ਵੀ ਕੀ ਬਣਦਾ ਅੱਗੇ, ਕੀ ਚੱਲ ਰਿਹਾ ਸਾਡਾ ਪ੍ਰੋਗਰਾਮ। ਜੋ ਸਾਨੂੰ ਕਾਲ ਆਉਂਦੀ ਅਸੀਂ ਉਹਦੇ ਹਿਸਾਬ ਨਾਲ ਚੱਲਾਂਗੇ।
ਦੂਜੇ ਵੀਰ ਜੀ। ਹਾਂਜੀ ਵੀਰ ਜੀ, ਕੀ ਨਾਮ ਆ ਜੀ ਤੁਹਾਡਾ?
ਜਗਦੇਵ ਸਿੰਘ ਜੀ।
ਇਹ ਅੱਜ ਦਾ ਕੀ ਪ੍ਰੋਗਰਾਮ ਸੀ ਜਗਦੇਵ ਸਿੰਘ ਜੀ?
ਅੱਜ ਦਾ ਪੰਜ ਮਾਰਚ ਦਾ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ ਜੀ।
ਤੇ ਫਿਰ ਹੁਣ ਇੱਥੇ ਰੁਕਿਆ ਗਿਆ ਪੁਲਿਸ ਵੱਲੋਂ, ਤੇ ਅੱਜ ਫਿਰ ਕੀ ਕੀਤਾ ਪੂਰਾ ਦਿਨ ਜੀ, ਕੀ ਕਾਰਵਾਈ ਰਹੀ?
ਅੱਜ ਜੀ ਇਹ ਸਾਡੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਜੀ ਦਾ ਹੁਕਮ ਸੀ ਸਾਰੀ ਜਥੇਬੰਦੀ ਨੂੰ ਵੀ ਜਿੱਥੇ ਰੋਕ ਲਿਆ ਉੱਥੇ ਹੀ ਸਾਈਡ ਤੇ ਬੈਠਣਾ, ਰੋਡ ਕੋਈ ਜਾਮ ਨਹੀਂ ਕਰਨਾ। ਉਹਨਾਂ ਦੇ ਪ੍ਰੋਗਰਾਮ ਅਨੁਸਾਰ ਅਸੀਂ ਆ ਦਾਣਾ ਮੰਡੀ ਦੀ ਸਾਈਡ ਤੇ ਬੈਠੇ ਹਾਂ ਰੋਡ ਤੋਂ ਜੀ ਹਟ ਕੇ।
ਕੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੱਜ ਕੋਈ ਜ਼ੋਰ ਅਜ਼ਮਾਇਸ਼ ਤਾਂ ਨਹੀਂ ਕੀਤੀ ਗਈ ਜੀ?
ਜ਼ੋਰ ਅਜ਼ਮਾਇਸ਼ ਪੁਲਿਸ ਪ੍ਰਸ਼ਾਸਨ ਨੇ ਕੋਈ ਨਹੀਂ ਕਰੀ, ਉਹਨਾਂ ਨੇ ਸਾਨੂੰ ਰੋਕਿਆ ਜ਼ਰੂਰ ਹੈ ਤੇ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਪ੍ਰਧਾਨ ਜੀ ਦਾ ਹੁਕਮ ਸੀ, ਅਸੀਂ ਉੱਥੇ ਹੀ ਉਹਨਾਂ ਨੂੰ ਕਿਹਾ ਵੀ ਸਾਨੂੰ ਅਸੀਂ ਸਾਨੂੰ ਸਾਈਡ ਤੇ ਜਗ੍ਹਾ ਦਿੱਤੀ ਜਾਵੇ, ਅਸੀਂ ਉੱਥੇ ਬੈਠਾਂਗੇ, ਜਿੱਥੇ ਸਾਨੂੰ ਰੋਕਿਆ ਜਾਊਗਾ ਜੀ ਉੱਥੇ ਅਸੀਂ ਬੈਠ ਗਏ।
ਅੱਛਾ, ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਸੀ, ਉਹ ਬੇਸਿੱਟਾ ਨਿਕਲੀ ਹੈ ਜੀ, ਕੋਈ ਨਤੀਜਾ ਨਹੀਂ ਨਿਕਲਿਆ, ਉਹਦੇ ਬਾਰੇ ਕੀ ਕਹੋਗੇ?
ਮੁੱਖ ਮੰਤਰੀ ਸਾਹਿਬ ਨਾਲ ਤੁਸੀਂ ਦੇਖ ਹੀ ਰਹੇ ਹੋ ਜੀ, ਤਿੰਨ ਸਾਲਾਂ ਤੋਂ ਤਕਰੀਬਨ ਮੀਟਿੰਗਾਂ ਹੋ ਰਹੀਆਂ ਨੇ, ਉਹ ਸਾਰੀਆਂ ਬੇਸਿੱਟਾ ਹੀ ਨਿਕਲ ਰਹੀਆਂ ਨੇ। ਇੱਕ ਵੀ ਮੰਗ ਜੇ ਸਰਕਾਰ ਦੱਸ ਦੇਵੇ ਅਸੀਂ ਕਿਸਾਨਾਂ ਦੀ ਉਹਨਾਂ ਨੇ ਪੂਰੀ ਕੀਤੀ ਹੋਵੇ, ਇੱਕ ਵੀ ਮੰਗ ਸਿਰੇ ਚਾੜੀ ਹੋਵੇ। ਇਹ ਮੁੱਖ ਮੰਤਰੀ ਜਿਵੇਂ ਪਹਿਲਾਂ ਦੱਸੇ ਸਾਰੇ ਆਪਾਂ ਦਿਖਾ ਰਹੇ ਹਾਂ ਵੀ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਪਹਿਲਾਂ ਧਰਨੇ ਆਉਂਦੇ ਰਹੇ ਨੇ, ਧਰਨਿਆਂ ਦੇ ਵਿੱਚ ਸਰਕਾਰ ਆਉਣ ਤੋਂ ਪਹਿਲਾਂ ਇਹ ਕਹਿੰਦੇ ਰਹੇ ਨੇ ਵੀ ਅਸੀਂ ਐਮਐਸਪੀ ਦੇਵਾਂਗੇ, ਬਾਈ ਫਸਲਾਂ ਤੇ ਦੇਵਾਂਗੇ। ਉਹ ਤੁਸੀਂ ਦੇਖਿਆ ਵੀ ਪਿਛਲੇ ਸਾਲ ਇਹਨਾਂ ਨੇ ਮੂੰਗੀ ਤੇ ਕਿਹਾ ਸੀ, ਇੱਕ ਇੱਕ ਫਸਲ ਤੇ ਵੀ ਨਹੀਂ ਦੇ ਹੋਈ ਇਹਨਾਂ ਤੋਂ ਐਮਐਸਪੀ।
ਅਗਲੀ ਰਣਨੀਤੀ ਕੀ ਹੋਵੇਗੀ ਜੇਕਰ ਹੁਣ ਤੁਹਾਡੀਆਂ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਨੇ ਉਹ ਲਾਗੂ ਨਹੀਂ ਹੁੰਦੀਆਂ?
ਅਗਲੀ ਰਣਨੀਤੀ ਪਹਿਲੀ ਗੱਲ ਤਾਂ ਜੀ ਕੱਲ੍ਹ ਨੂੰ ਦੁਪਹਿਰੇ ਬਾਰਾਂ ਵਜੇ ਸਾਨੂੰ ਪਤਾ ਲੱਗੂ ਜੇ ਚੰਡੀਗੜ੍ਹ ਜਾਣ ਦਾ ਹੋਇਆ, ਤੇ ਬਾਕੀ ਜਿਵੇਂ ਸੰਯੁਕਤ ਕਿਸਾਨ ਮੋਰਚੇ ਦਾ ਗਾਹਾਂ ਪ੍ਰੋਗਰਾਮ ਆਊਗਾ ਤੇ ਅਸੀਂ ਇਹਨਾਂ ਦਾ ਪਿੰਡਾਂ ਦੇ ਵਿੱਚ ਬਾਈਕਾਟ ਕਰਾਂਗੇ ਆਮ ਆਦਮੀ ਪਾਰਟੀ ਦਾ, ਕਿਉਂਕਿ ਇੰਨਾ ਧੱਕਾ ਪਹਿਲਾਂ ਕਿਸੇ ਵੀ ਸਰਕਾਰ ਨੇ ਕਿਸਾਨਾਂ ਨਾਲ ਨਹੀਂ ਕੀਤਾ ਜਿੰਨਾ ਇਹਨਾਂ ਨੇ ਕੀਤਾ।